ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਜਰਗ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜਰਗ ਦਾ ਮੇਲਾ। ਕੱਲ ਨੂੰ ਜਰਗ ਦਾ ਮੇਲਾ ਤੇ ਆਪਾਂ ਅੱਜ ਮੇਲੇ ਤੋਂ ਇੱਕ ਦਿਨ ਪਹਿਲਾਂ ਦਾ ਮਾਹੌਲ ਦਿਖਾਵਾਂਗੇ। ਪਿੱਛੇ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਲੱਗ ਚੁੱਕੀਆਂ ਨੇ। ਮੇਲਾ ਜਿਹੜਾ ਹੁਣ ਵੀ ਭਖਿਆ ਹੋਇਆ, ਸ਼ਾਮ ਨੂੰ ਵੀ ਕਾਫੀ ਸੰਗਤਾਂ ਮੇਲੇ ਦੇ ਵਿੱਚ ਆਉਂਦੀਆਂ ਨੇ। ਸਾਰਾ ਆਪਾਂ ਤੁਹਾਨੂੰ ਮਾਹੌਲ ਦਿਖਾਉਂਦੇ ਆ, ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ ਸਾਰਾ ਮੇਲਾ ਦੇਖਦੇ ਹਾਂ। ਤੇ ਇਹ ਸੜਕ ਤੇ ਵੀ ਸਾਰੇ ਨਾਲ ਨਾਲ ਦੁਕਾਨਾਂ ਲੱਗੀਆਂ ਹੁੰਦੀਆਂ ਨੇ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਜਵਾਕਾਂ ਵਾਲੇ ਖਿਡੌਣੇ ਵਾਲੀਆਂ ਦੁਕਾਨਾਂ, ਮਾਸਕ, ਇਹ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੁੰਦੀਆਂ ਨੇ। ਬਾਕੀ ਜਿਹੜਾ ਜਰਗ ਦਾ ਮੇਲਾ ਪੰਜਾਬ ਦੇ ਵੱਡੇ ਮੇਲਿਆਂ ਦੇ ਵਿੱਚੋਂ ਇੱਕ ਹੈ ਤੇ ਪਹਿਲੇ ਮੇਲੇ ਵੀ ਆਪਾਂ ਜਿਹੜੇ ਜਰਗ ਦੇ ਲੱਗੇ ਸੀ ਉਹਨਾਂ ਦੀਆਂ ਵੀ ਵੀਡੀਓਜ਼ ਪਾਈਆਂ ਸੀਗੀਆਂ ਤੇ ਤਿੰਨ ਚਾਰ ਮੇਲੇ ਲੱਗਦੇ ਹੁੰਦੇ ਨੇ ਜਰਗ ਦੇ। ਤੇ ਚੱਲਦੇ ਹਾਂ ਆਪਾਂ ਤੇ ਉਧਰ ਵਾਲੇ ਪਾਸੇ ਮੰਦਿਰ ਹੈ, ਮੰਦਿਰ ਦੇ ਅੰਦਰ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਸਾਰਾ ਦਰਸ਼ਨ ਕਰਾਵਾਂਗੇ। ਤੇ ਪਹਿਲਾਂ ਇੱਥੋਂ ਸਾਰਾ ਬਾਹਰ ਦਾ ਮਾਹੌਲ ਜਿਹੜਾ ਦੇਖਦੇ ਹਾਂ। ਕੱਲ੍ਹ ਨੂੰ ਮੇਲਾ ਤੇ ਅੱਜ ਦੀ ਵੀਡੀਓ ਦੇ ਵਿੱਚ ਮੇਲੇ ਤੋਂ ਇੱਕ ਦਿਨ ਪਹਿਲਾਂ ਦਾ ਸਾਰਾ ਮਾਹੌਲ ਆਪਾਂ ਤੁਹਾਨੂੰ ਦਿਖਾਵਾਂਗੇ। ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ ਤੇ ਸ਼ਾਮ ਦੇ ਟਾਈਮ ਇਹ ਸੰਗਤਾਂ ਇੱਥੇ ਆ ਜਾਂਦੀਆਂ ਨੇ। ਬਹੁਤ ਸਾਰੀਆਂ ਸੰਗਤਾਂ ਦੂਰੋਂ ਵੀ ਆਉਂਦੀਆਂ ਨੇ ਮੇਲੇ ਦੇ ਵਿੱਚ ਮੱਥਾ ਟੇਕਣ ਦੇ ਲਈ। ਦੂਰੋਂ ਦੂਰੋਂ ਚੱਲ ਕੇ ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ ਸੰਗਤਾਂ। ਆਹ ਦੁਕਾਨਾਂ ਦੇਖ ਸਕਦੇ ਹੋ, ਜਿਵੇਂ ਆਈਸਕ੍ਰੀਮ ਵਾਲੀਆਂ, ਕੁਝ ਹੋਰ ਅੱਗੇ ਖਿਡੌਣ ਵਾਲੀਆਂ, ਸਾਰੀਆਂ ਐਵੇਂ ਦੀਆਂ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ ਤੇ ਕੁਝ ਕੁ ਦੁਕਾਨਾਂ ਲੱਗ ਰਹੀਆਂ ਨੇ ਕਿਉਂਕਿ ਮੇਲਾ ਕੱਲ੍ਹ ਨੂੰ ਆ, ਯਾਨੀ ਕਿ ਸਵੇਰ ਤੱਕ ਇਹਨਾਂ ਨੇ ਆਪਦੀ ਦੁਕਾਨਾਂ ਦੀ ਤਿਆਰੀ ਆ ਜਿਹੜੀ ਉਹ ਕਰ ਲੈਣੀ ਆ। ਤੇ ਇੱਧਰ ਆਹ ਸਾਰੀਆਂ ਦੁਕਾਨਾਂ ਲੱਗੀਆਂ ਵੀ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ, ਖਾਣ ਪੀਣ ਵਾਲੀਆਂ, ਟਿੱਕੀ ਵਾਲੀਆਂ, ਇਹ ਸਾਰੀਆਂ ਦੁਕਾਨਾਂ ਆ। ਜਿਵੇਂ ਆਹ ਦੇਖ ਸਕਦੇ ਹੋ ਸਮਾਨ ਵੀਹ ਵੀਹ ਰੁਪਏ, ਤੀਹ ਤੀਹ ਰੁਪਏ ਵਾਲਾ ਸਾਰਾ ਜਵਾਕਾਂ ਲਈ ਖਿਡੌਣੇ, ਐਵੇਂ ਦਾ ਸਾਰਾ ਸਮਾਨ ਜਿਹੜਾ ਲੱਗਿਆ ਹੋਇਆ। ਬਾਕੀ ਪਿਛਲਾ ਮੇਲਾ ਸੀ ਜਿਹੜਾ ਉਹ ਸਭ ਤੋਂ ਵੱਧ ਭਰਿਆ ਸੀਗਾ, ਸਾਰੇ ਮੇਲਿਆਂ ਨਾਲੋਂ ਜ਼ਿਆਦਾ ਇਕੱਠ ਸੀਗਾ ਪਿਛਲੇ ਮੇਲੇ ਦੇ ਵਿੱਚ। ਬਾਕੀ ਆ ਗੰਨੇ ਦੇ ਰਸ ਵਾਲੀ ਆ ਗਈ ਦੁਕਾਨ ਹੁਣ। ਤੇ ਇੱਧਰ ਜਿਵੇਂ ਆ ਖਿਡਾਉਣ ਵਾਲੀਆਂ ਦੁਕਾਨਾਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਦੇਖਣ ਨੂੰ ਮਿਲ ਜਾਣਗੀਆਂ ਮੇਲੇ ਦੇ ਵਿੱਚ। ਲਓ ਜੀ, ਬਾਕੀ ਆਹ ਸਮਾਨ ਜਿਵੇਂ ਹਲੇ ਆ ਵੀ ਰਿਹਾ, ਦੇਖੋ ਜਿਵੇਂ ਆਹ ਟੈਂਪੂ ਦੇ ਵਿੱਚ ਆਇਆ। ਇਹਨਾਂ ਨੇ ਦੁਕਾਨਾਂ ਹੌਲੀ ਹੌਲੀ ਫਿੱਟ ਕਰ ਲੈਣੀਆਂ ਨੇ ਸਵੇਰ ਤੱਕ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਰਗ ਦੇ ਨੇ ਜਿਹੜੇ ਮੇਲੇ, ਉਹ ਕਈ ਮੇਲੇ ਲੱਗਦੇ ਨੇ, ਤਿੰਨ ਚਾਰ ਮੇਲੇ ਲੱਗਦੇ ਹੁੰਦੇ ਨੇ। ਬਾਕੀ ਆਹ ਦੁਕਾਨਾਂ ਦੇਖ ਸਕਦੇ ਹੋ, ਸਾਰਾ ਤਿਆਰੀਆਂ ਚੱਲ ਰਹੀਆਂ ਨੇ, ਕੱਲ੍ਹ ਨੂੰ ਮੇਲਾ ਹੈ, ਉਹਦੀਆਂ ਸਮਾਨ ਜਿਹੜਾ ਬਾਈ ਫਿੱਟ ਕਰ ਰਹੇ ਨੇ। ਆਹ ਦੇਖ ਸਕਦੇ ਹੋ ਆਹ ਟੈਂਪੂਆਂ ਦੇ ਵਿੱਚ ਸਮਾਨ ਆ ਜਿਹੜਾ ਆ ਚੁੱਕਿਆ। ਲਓ ਜੀ, ਬਾਕੀ ਆਹ ਦੁਕਾਨ ਆ ਗਈ, ਜਿਵੇਂ ਸਾਰਾ ਅੰਦਰ ਮੱਥਾ ਟੇਕਣ ਵਾਸਤੇ ਜਿਹੜਾ ਸਮਾਨ ਹੈ ਨਾ, ਉਹਦੀ ਮੰਦਿਰ ਦੇ ਵਿੱਚ ਮੱਥਾ ਟੇਕਣ ਵਾਸਤੇ ਫਿਰ ਇੱਥੋਂ ਸਮਾਨ ਲੈ ਜਾਂਦੀਆਂ ਨੇ ਸੰਗਤਾਂ। ਬਾਕੀ ਚੱਲਦੇ ਹਾਂ ਆਪਾਂ ਅੱਗੇ, ਸਾਰਾ ਦਿਖਾਉਂਦੇ ਹਾਂ ਮਾਹੌਲ ਤੁਹਾਨੂੰ ਤੇ ਇਧਰੋਂ ਸਾਰਾ ਮੇਲਾ ਦਿਖਾਉਂਦੇ ਹਾਂ, ਝੂਲੇ ਵੀ ਦਿਖਾਵਾਂਗੇ, ਮੰਦਿਰ ਦੇ ਅੰਦਰ ਵੀ ਚੱਲਾਂਗੇ, ਦਰਸ਼ਨ ਕਰਵਾ ਕੇ ਲੈ ਕੇ ਆਵਾਂਗੇ ਆਪਾਂ।
ਤੇ ਚੱਲਦੇ ਹਾਂ ਆਪਾਂ ਮੇਲੇ ਦਾ ਸਾਰਾ ਮਾਹੌਲ ਦੇਖਦੇ ਹਾਂ। ਤੇ ਆ ਜਿਵੇਂ ਕੁਲਫੀ ਵਾਲੀਆਂ ਦੁਕਾਨਾਂ ਹਨਾ, ਗੰਨੇ ਦੇ ਰਸ ਵਾਲੀਆਂ ਦੁਕਾਨਾਂ, ਐਵੇਂ ਦੀ ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਬਾਕੀ ਆ ਤੁਸੀਂ ਦੇਖ ਸਕਦੇ ਹੋ ਸੰਗਤਾਂ ਆ ਰਹੀਆਂ ਨੇ ਹਨਾ ਦਰਸ਼ਨਾਂ ਵਾਸਤੇ। ਦੂਰੋਂ ਦੂਰੋਂ ਸੰਗਤਾਂ ਇਸ ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਹੀ ਹੈ। ਤੇ ਚੱਲਦੇ ਹਾਂ ਹੁਣ ਆਪਾਂ ਝੂਲੇ ਦੇਖਦੇ ਹਾਂ, ਝੂਲੇ ਵਾਲੀ ਸਾਈਡ ਚੱਲਦੇ ਹਾਂ ਤੇ ਫਿਰ ਇਸ ਤੋਂ ਬਾਅਦ ਵਿੱਚ ਆਪਾਂ ਜਾਵਾਂਗੇ ਅੰਦਰ ਮੰਦਿਰ ਦੇ ਦਰਸ਼ਨ ਕਰਵਾਵਾਂਗੇ। ਤੇ ਆ ਇੱਥੇ ਕੁਝ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਮਠਿਆਈ ਵਾਲੀਆਂ ਹਨਾ ਸਾਰੀਆਂ, ਇਹ ਸਾਰੀਆਂ ਦੁਕਾਨਾਂ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ। ਲਓ ਜੀ, ਤੇ ਚੱਲਦੇ ਹਾਂ ਇਸੇ ਤਰ੍ਹਾਂ ਅੱਗੇ ਵੀ ਜਿਹੜੀਆਂ ਦੁਕਾਨਾਂ ਨੇ ਉਹ ਲੱਗੀਆਂ ਹੋਈਆਂ ਨੇ। ਤੇ ਸ਼ਾਮ ਦੇ ਟਾਈਮ ਵੀ ਕਾਫੀ ਇਕੱਠ ਹੁੰਦਾ ਮੇਲੇ ਦੇ ਵਿੱਚ। ਆਹ ਆ ਵੀ ਦੁਕਾਨ ਲੱਗੀ ਹੋਈ ਹੈ ਇੱਥੇ। ਆਹ ਜੀ, ਤੇ ਹੁਣ ਚੱਲਦੇ ਹਾਂ ਆਪਾਂ ਅੱਗੇ ਝੂਲੇ ਵਾਲੀ ਸਾਈਡ, ਜਿੱਧਰ ਝੂਲੇ ਨੇ ਲੱਗੇ ਹੋਏ ਨੇ ਜਿਹੜੇ ਹਨਾ, ਉਧਰ ਚੱਲਦੇ ਹਾਂ। ਪਿਛਲਾ ਮੇਲਾ ਸੀਗਾ ਜਿਹੜਾ ਉਹ ਵੱਡਾ ਮੇਲਾ ਸੀਗਾ, ਤੇ ਪਿਛਲੇ ਦੋ ਮੇਲੇ ਵੱਡੇ ਮੇਲੇ ਸੀਗੇ। ਤੇ ਇਹ ਜਿਹੜਾ ਮੇਲਾ ਹੋਊਗਾ ਇਹ ਥੋੜਾ ਜਿਹਾ ਉਹ ਮੇਲਿਆਂ ਨੂੰ ਘੱਟ ਭਰੂਗਾ। ਇੱਧਰ ਝੂਲੇ ਤੁਸੀਂ ਦੇਖ ਸਕਦੇ ਹੋ, ਕੁਛ ਕੁ ਝੂਲੇ ਨੇ ਜਿਹੜੇ ਇੱਥੇ ਉਤਾਰ ਵੀ ਦਿੱਤੇ ਨੇ, ਮੇਰੇ ਖਿਆਲ 'ਚ ਚੰਡੋਲ ਵੀ ਉਤਾਰ ਰਹੇ ਨੇ, ਕਿਉਂਕਿ ਵੱਡੇ ਮੇਲੇ ਨੇ ਜਿਹੜੇ ਉਹ ਲੱਗ ਗਏ ਪਹਿਲਾਂ ਹਨਾ। ਆ ਜਵਾਕਾਂ ਵਾਲੇ ਝੂਲੇ ਆ ਗਏ ਜਿਵੇਂ ਤੁਸੀਂ ਦੇਖ ਸਕਦੇ ਹੋ। ਆਹ ਜੰਪ ਵਾਲਾ ਝੂਲਾ ਹਨਾ, ਆਹ ਕਿਸ਼ਤੀ ਆ ਗਈ ਸਾਹਮਣੇ। ਲਓ ਜੀ, ਆਹ ਉਰੇ ਚੰਡੋਲ ਸੀ ਲੱਗਿਆ ਹੋਇਆ ਇਹ। ਆ ਕੀ ਲਾ ਰਹੇ ਨੇ ਬਾਈ ਅਮਰਤ? ਹੈ ਉਤਾਰ ਰਹੇ ਨੇ ਕਿ ਦੁਬਾਰਾ ਲਾ ਰਹੇ ਨੇ? ਪੁੱਛ ਬਾਈ ਨੂੰ ਮਾੜਾ ਜਿਹਾ। ਆ ਉਰੇ ਚੰਡੋਲ ਸੀਗਾ ਪਹਿਲਾਂ ਲੱਗਿਆ ਹੋਇਆ, ਇੱਥੇ ਚੰਡੋਲ ਸੀਗਾ ਪਹਿਲਾਂ, ਆਪਾਂ ਪਿਛਲੇ ਮੇਲੇ ਦੀਆਂ ਵੀਡੀਓ ਪਾਈਆਂ ਹੋਈਆਂ ਸੀਗੀਆਂ। ਤੇ ਫਿਲਹਾਲ ਉਹਦੇ ਵਿੱਚ ਬੈਠਣ ਵਾਲਾ ਜਿਹੜਾ ਉਤਾਰਤਾ ਹੈ। ਕਿਵੇਂ ਬਾਈ?
ਅੱਜ ਵੀ ਬਾਈ ਚਲਾਵਾਂਗੇ, ਉਹ ਸਾਫ ਸੂਫ ਕਰਨ ਲੱਗੇ ਆ, ਗਰੀਸ ਗਰੂਸ ਦਿੰਦੇ ਉਹਨੂੰ।
ਅੱਛਾ, ਉਹ ਲਾ ਤਾਂ ਨਹੀਂ ਰਹੇ।
ਨਾ ਨਾ।
ਲਓ ਵੀ ਬਾਈ ਹੁਣੀ ਕਹਿੰਦੇ ਵੀ ਅਸੀਂ ਦੁਬਾਰਾ ਮਤਲਬ ਸਾਫ਼ ਕਰ ਰਹੇ ਹਾਂ, ਦੁਬਾਰਾ ਸਾਰੀ ਸੈਟਿੰਗ ਕਰਦੇ ਹੋਣਗੇ ਬਾਈ ਹੁਣੀ ਵੀ ਫਿੱਟ ਆ ਪੂਰਾ, ਤੇ ਦੁਬਾਰਾ ਹੁਣ ਕਸਣਗੇ। ਚੰਡੋਲ ਲੱਗੂਗਾ ਕੱਲ੍ਹ ਨੂੰ ਮੇਲੇ ਦੇ ਵਿੱਚ ਵੀ। ਲਓ ਜੀ, ਉਹਦੇ ਬਾਈ ਲੱਗਿਆ ਵੀ ਹੋਇਆ ਦੇਖ ਸਕਦੇ ਹੋ ਤੁਸੀਂ। ਬਾਈ ਹੁਣੀ ਤਿਆਰੀ ਜਿਹੜੀ ਕਰ ਰਹੇ ਨੇ। ਤੇ ਆਹ ਕਿਸ਼ਤੀ ਆ ਗਈ, ਕਿਸ਼ਤੀ ਵਾਲਾ ਝੂਲਾ ਤੁਸੀਂ ਦੇਖ ਸਕਦੇ ਹੋ। ਤੇ ਇਹ ਚੱਲੇ ਨਹੀਂ ਹੈਗੇ ਹਲੇ ਝੂਲੇ, ਮਤਲਬ ਕਿਉਂਕਿ ਜਿਵੇਂ ਹੌਲੀ ਹੌਲੀ ਇਕੱਠ ਹੋਊ ਮੇਲੇ ਦੇ ਵਿੱਚ, ਫੇਰ ਝੂਲੇ ਨੇ ਜਿਹੜੇ ਉਹ ਚੱਲਣਗੇ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਦੇਖਦੇ ਹਾਂ ਜਾ ਕੇ ਮੇਲੇ ਦਾ ਮਾਹੌਲ ਆ ਜਿਹੜਾ ਸਾਰਾ। ਤੇ ਇੱਧਰ ਵੀ ਆਹ ਝੂਲਾ ਲੱਗਿਆ ਹੋਇਆ ਕਿ ਇਹਦੇ ਵਾਲਾ ਟ੍ਰੇਨ ਵਾਲਾ। ਲਓ ਜੀ, ਝੂਲੇ ਜਿਹੜੇ ਸਾਰੇ ਹਲੇ ਫਿਲਹਾਲ ਲੱਗੇ ਹੋਏ ਨੇ। ਆਹ ਟ੍ਰੇਨ ਵਾਲਾ ਝੂਲਾ ਦੇਖ ਸਕਦੇ ਹੋ। ਪਿਛਲੇ ਮੇਲੇ ਨੂੰ ਆਪਾਂ ਆਹ ਝੂਲੇ ਦੇ ਵਿੱਚ ਬੈਠੇ ਸੀਗੇ। ਤੇ ਚੰਡੋਲ ਵੀ ਆ ਜਿਹੜਾ ਬਾਈ ਹੋਣੀ ਉਹ ਫਿੱਟ ਕਰ ਰਹੇ ਨੇ, ਦੇਖੋ। ਲਓ ਜੀ, ਆਹ ਦੇਖੋ ਜਿਹੜੇ ਵਿੱਚ ਬੈਠਣ ਵਾਲੀਆਂ ਹੁੰਦੀਆਂ ਨੇ ਨਾ ਕੁਰਸੀਆਂ ਚੇਅਰਾਂ ਲੱਗੀਆਂ ਹੋਈਆਂ, ਉਹ ਫਿੱਟ ਕਰ ਰਹੇ ਨੇ ਬਾਈ।
ਲਓ ਵੀ, ਬਹੁਤ ਔਖਾ ਯਾਰ ਝੂਲੇ ਫਿੱਟ ਕਰਨੇ ਆ ਨਾ। ਆ ਸਾਰਾ ਸਮਾਨ ਪਿਆ ਜਿਹੜਾ ਚੰਡੋਲ ਦਾ, ਖੋਲ ਕੇ ਦੁਬਾਰਾ ਸਾਫ਼ ਕਰ ਰਹੇ ਨੇ, ਕਿਉਂਕਿ ਫਿਰ ਇਹਨਾਂ ਨੇ ਸਾਰਾ ਧਿਆਨ ਰੱਖਣਾ ਹੁੰਦਾ ਨਾ, ਸੇਫਟੀ ਵੀ ਰੱਖਣੀ ਹੁੰਦੀ ਹੈ ਝੂਲੇ ਜਿਹੜੇ ਝੂਲੇ 'ਚ ਬੈਠ ਬੈਠਦੇ ਨੇ ਉਹਨਾਂ ਦੀ। ਆਹ ਦੇਖੋ, ਚੜਾਤਾ ਬਾਈ ਹੁਣੀਆਂ ਨੇ। ਲਓ ਜੀ, ਹੁਣ ਬਾਈ ਫਿੱਟ ਕਰੂਗਾ ਇਹ। ਆ ਵੀ ਜਿਹੜਾ ਆ ਵੀ ਚੜਾਉਣਗੇ ਉੱਪਰ, ਕੱਸਣਗੇ ਹੁਣ ਬਾਈ ਹੁਣੀ। ਆਹ ਉਹ ਕੱਸਤਾ। ਲਓ ਜੀ, ਸਾਰਾ ਸਾਫ਼ ਕਰਕੇ ਬਾਈ ਉਹਨਾਂ ਨੇ ਦੁਬਾਰੇ ਕੱਸਿਆ। ਇਸੇ ਤਰ੍ਹਾਂ ਆ ਵੀ ਫਿੱਟ ਕਰਨਗੇ ਹੁਣ। ਐਵੇਂ ਸਾਰੀਆਂ ਮੇਲੇ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਚੱਲਦੀਆਂ ਨੇਗੀਆਂ, ਤੁਹਾਨੂੰ ਆਪਾਂ ਦਿਖਾ ਤੀਆਂ। ਕੁਛ ਮੌਸਮ ਵੀ ਸਹੀ ਹੈ ਤੇ ਕਿਉਂਕਿ ਕੱਲ ਜਿਹੜਾ ਮੀਂਹ ਪਿਆ ਹਨਾ, ਉਹਦੇ ਕਰਕੇ ਜ਼ਿਆਦਾ ਅੱਜ ਧੁੱਪ ਨਹੀਂ ਰਹੀ, ਮਤਲਬ ਮੌਸਮ ਵਧੀਆ ਰਿਹਾ। ਹੋ ਸਕਦਾ ਕੱਲ ਨੂੰ ਵੀ ਜਿਹੜਾ ਮੌਸਮ ਆ ਉਹ ਵਧੀਆ ਰਹੇ। ਬਾਕੀ ਕੱਲ ਨੂੰ ਤਾਂ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਹੁੰਦੀ, ਮੇਲੇ ਦੇ ਵਿੱਚ ਇਕੱਠ ਹੁੰਦਾ ਪੂਰਾ। ਤੇ ਆਪਾਂ ਪਿਛਲੀ ਵੀਡੀਓ 'ਚ ਵੀ ਦਿਖਾਇਆ ਹੀ ਹੈ, ਬਾਕੀ ਕੱਲ ਨੂੰ ਵੀ ਆਪਾਂ ਵੀਡੀਓ ਪਾਵਾਂਗੇ, ਉਹ ਵੀ ਤੁਸੀਂ ਦੇਖਿਓ ਤੇ ਉਹ 'ਚ ਵੀ ਸਾਰਾ ਮਾਹੌਲ ਦਿਖਾਵਾਂਗੇ ਤੁਹਾਨੂੰ। ਉਹ ਕਰਤਾ ਫਿੱਟ ਬਾਈ ਹੁਣੀਆਂ ਨੇ, ਲੈ ਹਾਂ ਚਲਾਤਾ। ਦੇਖੋ ਬਾਈ ਹੁਣੀ ਚਲਾ ਕੇ ਦੇਖਦੇ ਨੇ ਵੀ ਬਿਲਕੁਲ ਸਹੀ ਚੱਲਦਾ
ਦੋ ਲਾਏ ਨੇ, ਅਰੇ ਦੋ ਲਾਏ ਨੇ ਨਾ, ਅਰੇ ਦੋ ਲਾਏ ਨੇ।
ਹੈ। ਹਾਂ, ਦੋ ਲਾਏ ਨੇ, ਹੋਰ ਚੜਾ ਰਹੇ ਨੇ ਬਾਈ ਹੁਣੀ ਉਧਰੋਂ।
ਸਾਫ ਸਫਾਈ ਕਰਦੇ ਸੀ ਨਾ, ਸਾਫ ਸਾਫ ਸਫਾਈ ਕਰਦੇ ਸੀ।
ਕਿਵੇਂ? ਹਾਂ ਹਾਂ, ਸਾਫ਼ ਕਰਕੇ ਦੁਬਾਰਾ ਲਾਈ ਆ, ਫਿਰ ਧਿਆਨ ਰੱਖਣਾ ਹੁੰਦਾ ਨਾ ਸਾਰਾ ਵੀ ਕੋਈ ਸੱਟ ਪੇਟ ਨਾ ਲੱਗੇ। ਲਓ ਜੀ, ਹਾਂ ਉਹ ਟਰੈਕਟਰ ਤੇ ਚੱਲਦਾ ਹਨਾ, ਉਹਦੇ ਨਾਲ ਚੱਲਦਾ ਬਈ ਚੰਡੋਲ।
ਗਲੂ ਗਲੂ ਦਿੱਤਾ ਮੈਨੂੰ ਲੱਗਦਾ ਪਹਿਲਾਂ।
ਹੁਣ ਆਪਾਂ ਚੱਲਦੇ ਆਂ ਮੰਦਿਰ ਦੇ ਅੰਦਰ, ਅੰਦਰ ਦਰਸ਼ਨ ਕਰਵਾਉਣੇ ਆ ਤੇ ਜਾਨੂ ਬਾਈ ਚੰਡੋਲ ਫਿੱਟ ਕਰ ਰਹੇ ਨੇ। ਜਦੋਂ ਪੂਰਾ ਫਿੱਟ ਕਰਤਾ ਬਾਈ ਹੁਣੀਆਂ ਨੇ, ਉਹ ਚਲਾਉਣਗੇ ਨਾ ਜਦੋਂ ਚੰਡੋਲ, ਉਹ ਵੀ ਆਪਾਂ ਦਿਖਾਵਾਂਗੇ। ਤੇ ਆ ਚਲੋ ਅੱਜ ਆਪਾਂ ਚੰਡੋਲ ਵੀ ਫਿੱਟ ਹੁੰਦਾ ਦੇਖ ਲਿਆ ਹੈ ਬਾਈ, ਵੀ ਐਵੇਂ ਫਿੱਟ ਹੁੰਦਾ ਹੁੰਦਾ ਚੰਡੋਲ। ਚੱਲੀਏ ਫਿਰ?
ਚੱਲੀਏ ਅੰਦਰ। ਹਾਂ, ਮੱਥਾ ਟੇਕਦੇ ਹਾਂ।
ਹਾਂ, ਅੰਦਰ ਚੱਲਦੇ ਆਂ, ਮੱਥਾ ਟੇਕਦੇ ਆਂ ਜਾ ਕੇ। ਚੱਲਦੇ ਆਂ ਆਪਾਂ ਹੁਣ ਮੰਦਿਰ ਦੇ ਅੰਦਰ, ਮੱਥਾ ਟੇਕਦੇ ਆਂ, ਨਾਲੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਬਾਕੀ ਆਹ ਤੁਸੀਂ ਦੇਖ ਸਕਦੇ ਹੋ ਸਾਰੀਆਂ ਇੱਥੇ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ ਅੰਦਰ ਮੱਥਾ ਟੇਕਣ ਵਾਸਤੇ, ਜਿਹੜਾ ਸਮਾ- ਸਾਰਾ ਸਮਾਨ ਇੱਥੋਂ ਮਿਲਦਾ, ਨਾਰੀਅਲ ਹੋ ਗਏ ਜਿਵੇਂ ਹਨਾ। ਲਓ ਜੀ, ਤੇ ਚੱਲਦੇ ਆਂ ਆਪਾਂ ਅੰਦਰ। ਤੇ ਪਿਛਲੇ ਮੇਲੇ ਨੂੰ ਬਹੁਤ ਇਕੱਠ ਸੀਗਾ, ਇੱਥੇ ਸਾਰੀਆਂ ਲਾਈਨਾਂ ਲੱਗੀਆਂ ਹੋਈਆਂ ਸੀ, ਆਹ ਇੱਥੇ ਤੱਕ ਸਾਰਾ ਇਕੱਠ ਇਕੱਠ ਸੀਗਾ। ਤੇ ਬਾਕੀ ਸ਼ਾਮ ਦਾ ਤੁਸੀਂ ਮਾਹੌਲ ਆ ਜਿਹੜਾ ਉਹ ਦੇਖ ਸਕਦੇ ਹੋ ਮੇਲੇ ਦਾ। ਉੱਪਰ ਚੱਲਾਂਗੇ ਆਪਾਂ ਹੁਣ ਇੱਧਰ, ਇੱਧਰ ਆਪਾਂ ਅੰਦਰ ਮੱਥਾ ਟੇਕ ਕੇ ਆਵਾਂਗੇ। ਚੱਲਦੇ ਆਂ ਅੰਦਰ।
ਚੱਲਦੇ ਹਾਂ ਆਪਾਂ ਅੰਦਰ ਹੁਣ, ਅੰਦਰ ਦਰਸ਼ਨ ਕਰਵਾਉਂਦੇ ਆ ਮੰਦਿਰ ਦੇ ਚੱਲ ਕੇ। ਬਾਕੀ ਸ਼ਾਮ ਨੂੰ ਵੀ ਸੰਗਤਾਂ ਦਾ ਇਕੱਠ ਆ ਜਿਹੜਾ ਉਹ ਹੈਗਾ, ਬਹੁਤ ਸਾਰੀਆਂ ਸੰਗਤਾਂ ਆਉਂਦੀਆਂ ਨੇ ਇੱਕ ਦਿਨ ਪਹਿਲਾਂ ਦਰਸ਼ਨਾਂ ਵਾਸਤੇ ਮੇਲੇ ਦੇ ਵਿੱਚ। ਤੇ ਚੱਲਦੇ ਹਾਂ ਆਪਾਂ ਹੁਣ ਅੱਗੇ ਵਾਲੇ ਪਾਸੇ ਦਰਸ਼ਨ ਕਰਦੇ ਹਾਂ। ਤੇ ਉੱਪਰੋਂ ਆਪਾਂ ਦਰਸ਼ਨ ਕਰਵਾਤੇ, ਹੁਣ ਆਪਾਂ ਚੱਲਾਂਗੇ ਨੀਚੇ ਵਾਲੇ ਪਾਸੇ, ਨੀਚੇ ਆਪਾਂ ਦਰਸ਼ਨ ਕਰਦੇ ਹਾਂ ਜਾ ਕੇ। ਤੇ ਪਿੱਛੋਂ ਤੁਹਾਨੂੰ ਵੀਡੀਓ ਦੇ ਵਿੱਚ ਢੋਲ ਦੀ ਆਵਾਜ਼ ਆ ਜਿਹੜੀ ਉਹ ਸੁਣਦੀ ਹੋਊ। ਤੇ ਸ਼ਾਮ ਨੂੰ ਜਿਵੇਂ ਆਪਾਂ ਪਹਿਲਾਂ ਦੱਸਿਆ ਕਿ ਬਹੁਤ ਸਾਰੀਆਂ ਸੰਗਤਾਂ ਆਉਂਦੀਆਂ ਨੇ ਇੱਥੇ ਦਰਸ਼ਨਾਂ ਵਾਸਤੇ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਇੱਧਰ ਚੱਲਦੇ ਹਾਂ ਆਪਾਂ।
ਚੱਲਦੇ ਹਾਂ ਹੁਣ ਆਪਾਂ ਅੱਗੇ ਵਾਲੇ ਪਾਸੇ, ਦਰਸ਼ਨ ਕਰਦੇ ਹਾਂ। ਤੇ ਇੱਥੇ ਵੀ ਜਿਹੜੀਆਂ ਤਿਆਰੀਆਂ ਨੇ ਉਹ ਚੱਲ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਆਹ ਸਾਰੇ ਜਿਹੜੇ ਮੈਟ ਨੇ ਉਹ ਵਿਛਾਏ ਜਾ ਰਹੇ ਨੇ ਹਨਾ। ਤੇ ਹੁਣ ਇੱਧਰ ਚੱਲਾਂਗੇ ਆਪਾਂ, ਇੱਧਰ ਦਰਸ਼ਨ ਕਰਵਾਉਣੇ ਆ ਜਾ ਕੇ। ਤੇ ਆਪਾਂ ਇੱਧਰੋਂ ਦਰਸ਼ਨ ਕਰਵਾਤੇ ਮੰਦਿਰ ਦੇ ਅੰਦਰ ਤੁਹਾਨੂੰ। ਬਾਕੀ ਸਾਰਾ ਇਹ ਮਾਹੌਲ ਆ ਮੇਲੇ ਦਾ ਸ਼ਾਮ ਦਾ, ਤੇ ਦੇਖ ਸਕਦੇ ਹੋ ਤੁਸੀਂ ਕਾਫੀ ਸਾਰੀਆਂ ਸੰਗਤਾਂ ਜਿਹੜੀਆਂ ਦਰਸ਼ਨਾਂ ਵਾਸਤੇ ਮੇਲੇ ਦੇ ਵਿੱਚ ਆ ਰਹੀਆਂ ਨੇ।
ਲਓ ਜੀ, ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ ਚੰਡੋਲ, ਤੇ ਚੰਡੋਲ ਜਿਹੜਾ ਪੂਰਾ ਫਿੱਟ ਕਰਤਾ। ਤੇ ਅਸੀਂ ਦਸ ਕੁ ਮਿੰਟ ਪਹਿਲਾਂ ਹੀ ਗਏ ਸੀਗੇ, ਅੱਲਾ ਚਲਾ ਵੀ ਦਿੱਤਾ ਬਾਈ ਨੇ ਵੀਡੀਓ ਚੱਲਦੀ ਦੇ ਵਿੱਚ ਵਿੱਚ ਤੇ ਚਲਾਊ ਬਾਈ। ਬਾਕੀ ਸਾਰਾ ਹੁਣ ਇਹ ਫਿੱਟ ਕਰਕੇ ਦੇਖ ਰਹੇ ਨੇ। ਆਪਾਂ ਦਸ ਪੰਦਰਾਂ ਕੁ ਮਿੰਟ ਪਹਿਲਾਂ ਆਏ ਸੀਗੇ ਨਾ ਉਰੇ, ਬਾਈ ਹੁਣੀ ਲੱਗੇ ਹੋਏ ਸੀਗੇ, ਆਪਾਂ ਵੀਡੀਓ ਦੇ ਵਿੱਚ ਦਿਖਾਇਆ ਹੀ ਹੈ। ਤੇ ਦੇਖੋ ਬਾਈ ਹੁਣੀ ਨੇ ਸਾਰਾ ਫਿੱਟ ਕਰਤਾ। ਲਓ ਜੀ, ਬਾਕੀ ਪਹਿਲਾਂ ਆਪਾਂ ਦਿਖਾਇਆ ਹੀ ਹੈ ਕਿ ਉਹ ਜਿਵੇਂ ਟਰੈਕਟਰ ਦੇ ਉਹਦੇ ਨਾਲ ਚੱਲ ਰਿਹਾ, ਇਹ ਟਰੈਕਟਰ ਚਲਾ ਰਿਹਾ ਇਹਨੂੰ। ਲਓ ਜੀ, ਚੰਡੋਲ ਹੋ ਗਿਆ ਤਿਆਰ ਮੇਲੇ ਵਾਸਤੇ। ਅਮਰਤ ਬਾਈ ਕਹਿੰਦਾ ਜੂਸ ਪੀਣਾ, ਪੀ ਰਹੇ ਆ ਗੰਨੇ ਦਾ ਰਸ, ਬਾਈ ਹੁਣੀ ਬਣਾ ਰਹੇ ਨੇ।
ਤੇ ਹੁਣ ਆਪਾਂ ਖੜੇ ਆ ਬਾਈ ਕੋਲੇ ਰਸ ਪੀਣ ਨੂੰ, ਤੇ ਬਾਈ ਬਣਾ ਰਿਹਾ ਉੱਥੇ।
ਗੰਨੇ ਦਾ ਰਸ ਬਣ ਕੇ ਰੈਡੀ ਹੋ ਗਿਆ, ਪੀਨੇ ਆ ਗੰਨੇ ਦਾ ਰਸ।
ਤੇ ਆ ਗੂਗਲ ਪੇ ਦੇਖ ਲਓ ਕਿੰਨੀ ਤਰੱਕੀ ਕਰ ਲਈ, ਮੇਲੇ 'ਚ ਵੀ ਗੂਗਲ ਪੇ ਚੱਲ ਰਿਹਾ।
ਮੇਲੇ 'ਚ ਚੱਲਦਾ ਗੂਗਲ ਪੇ।
ਹਾਂ, ਚਾਲੀ ਕਰਦੇ।
ਚਾਲੀ ਬਾਈ ਚਾਲੀ
ਤੇ ਬਾਈ ਕਹਿੰਦਾ ਗੂਗਲ ਪੇ ਕਰ ਦੋ। ਬਾਈ ਕੋ ਖੁੱਲੇ ਖੁੱਲੇ ਬਾਈ ਕੋ ਖੁੱਲੇ ਹੈ ਨਹੀਂ ਤੀ।
ਖੁੱਲੇ ਨਹੀਂ, ਖੁੱਲਿਆਂ ਦਾ ਚੱਕਰ ਪੈ ਗਿਆ ਜੀ ਪੈਸਿਆਂ ਦਾ।
ਹਾਂ, ਹੋ ਗਏ, ਬਹੁਤ ਠੀਕ ਆ।
ਆਹ ਕਰ ਰਹੇ ਆ। ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਰਗ ਦੇ ਮੇਲਾ ਦਿਖਾਇਆ ਤੇ ਕੱਲ ਨੂੰ ਜਿਹੜਾ ਮੇਲਾ ਹੈ ਤੇ ਇੱਕ ਦਿਨ ਪਹਿਲਾਂ ਦਾ ਮਾਹੌਲ ਸਾਰਾ ਵੀਡੀਓ ਦੇ ਵਿੱਚ ਆਪਾਂ ਦਿਖਾਇਆ। ਬਾਕੀ ਮੇਲੇ ਦੀ ਵੀਡੀਓ ਵੀ ਆਪਾਂ ਪਾਵਾਂਗੇ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।